ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ ਤੇ ਮਾਵਾਂ ਠੰਡੀਆਂ ਛਾਵਾਂ। ਸੋ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਿੱਖਿਆ
ਆਹਾ, ਉੱਠਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਤੇ।
ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦਾ ਇੱਥੇ ਆਉਣਾ ਤੇ ਇਸ ਸਭ ਤੋਂ ਵੱਡੇ ਨੰਗਲ ਸ਼ਹਿਰ ਦੇ ਸਭ ਤੋਂ ਵੱਡੇ ਮੇਲੇ ਦੇ ਵਿੱਚ ਤੇ ਸਭ ਤੋਂ ਵੱਡੀ ਰਸਮ ਸਰਕਾਰ ਦਾ ਬੇੜਾ ਛੱਡਣ ਦੀ ਅਦਾ ਕਰਨਾ, ਇਹ ਵੀ ਚੰਗੇ ਕਰਮ ਕੀਤੇ ਹੋਣ, ਚੰਗੇ।
ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦਾ ਇੱਥੇ ਆਉਣਾ ਤੇ ਇਸ ਸਭ ਤੋਂ ਵੱਡੇ ਨੰਗਲ ਸ਼ਹਿਰ ਦੇ ਸਭ ਤੋਂ ਵੱਡੇ ਮੇਲੇ ਦੇ ਵਿੱਚ ਤੇ ਸਭ ਤੋਂ ਵੱਡੀ ਰਸਮ ਸਰਕਾਰ ਦਾ ਬੇੜਾ ਛੱਡਣ ਦੀ ਅਦਾ ਕਰਨਾ, ਇਹ ਵੀ ਚੰਗੇ ਕਰਮ ਕੀਤੇ ਹੋਣ ਚੰਗੇ।
ਆਹਾ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ।
ਜੈ ਬਾਬੇ ਦੀ। ਖਵਾਜਾ ਦਾ ਮੇਲਾ ਹਰ ਸਾਲ ਇਸ ਦਿਨ ਦੀ ਉਡੀਕ ਰਹਿੰਦੀ ਹੈ ਤੇ ਪੂਰਾ ਸ਼ਹਿਰ, ਸਾਡਾ ਆਪਣਾ ਸ਼ਹਿਰ, ਬੜੇ ਹੀ ਸ਼ਰਧਾ ਭਾਵ ਦੇ ਨਾਲ ਇੱਥੇ ਨਤਮਸਤਕ ਵੀ ਹੁੰਦਾ ਹੈ ਤੇ ਬੇੜੇ ਛੱਡਣ ਦੀ ਰਸਮ ਦੇ ਵਿੱਚ ਹਿੱਸਾ ਲੈਂਦਾ। ਸਾਡਾ ਸ਼ਹਿਰ ਦਰਿਆ ਦੇ ਉੱਤੇ ਵਸਿਆ ਹੋਇਆ ਹੈ। ਇਸ ਸ਼ਹਿਰ ਦੇ ਤੇ ਨੰਗਲ ਦੀ ਤੇ ਹਰ ਇੱਕ ਨੰਗਲ ਦੇ ਵਾਸੀ ਦੀ ਰੱਖਿਆ ਮੇਰਾ ਮੰਨਣਾ ਹੈ ਖਵਾਜਾ ਖੁਦ ਆਪਣਾ ਹਰ ਇੱਕ ਦੇ ਸਿਰ ਤੇ ਹੱਥ ਰੱਖ ਕੇ ਕਰਦਾ ਹੈ। ਤੇ ਅਸੀਂ ਤਾਂ ਬਚਪਨ ਤੋਂ ਹੀ ਇਸ ਸਥਾਨ ਤੋਂ ਜੁੜੇ ਹੋਏ ਹਾਂ। ਤੇ ਅਗਰ ਦੋ ਲਾਈਨਾਂ ਦੇ ਵਿੱਚ ਮੈਂ ਦੱਸਾਂ ਕਿ ਰਹਿਮਤ ਹੈ ਖਵਾਜਾ ਦੀ, ਉਹ ਇਹ ਹੈ, रखी है तूने मेरी लाज, रखी है तूने मेरी लाज हर मुकाम पर, ख्वाजा ऐसे ही नजर रखना अपने इस गुलाम पर। ਅੱਜ ਤੱਕ ਹਮੇਸ਼ਾ ਹੀ ਲਾਜ ਰੱਖੀ ਹੈ ਨਿਮਾਣੇ ਦੀ, ਤੁਹਾਡੇ ਭਰਾ ਦੀ, ਤੁਹਾਡੇ ਪੁੱਤ ਦੀ। ਏਦਾਂ ਹੀ ਨਜ਼ਰ ਸਾਡੇ ਤੇ ਬਣੀ ਰਵੇ, ਸਾਰੀ ਕਮੇਟੀ ਤੇ ਬਣੀ ਰਵੇ, ਆਪ ਸਭ ਦੇ ਉੱਤੇ ਬਣੀ ਰਵੇ। ਹਰ ਸਾਲ ਦੀ ਤਰ੍ਹਾਂ ਮੈਂ ਜਰਮਨੀ ਸੀ ਤਿੰਨ ਦਿਨ ਲਈ, ਇੱਕ ਦਿਨ ਸ਼ਾਰਟ ਕਰਕੇ ਫਿਰ ਮੈਨੂੰ ਇਸੇ ਕਿਸੇ ਵੀ ਹਾਲਤ ਦੇ ਵਿੱਚ ਅੱਜ ਦਾ ਜਿਹੜਾ ਦਿਨ ਨਹੀਂ ਤਾਂ ਸਿੱਧੇ ਹੀ ਪਹੁੰਚ ਕੇ ਤੁਹਾਡੇ ਵਿੱਚ ਸ਼ਾਮਲ ਹੋ ਰਹੇ ਹਾਂ। ਤੇ ਏਦਾਂ ਹੀ ਆਪਸੀ ਭਾਈਚਾਰਾ, ਆਪਸੀ ਪਿਆਰ ਬਣਿਆ ਰਵੇ, ਨੰਗਲ ਦਿਨ ਰਾਤ ਤਰੱਕੀ ਕਰੇ, ਆਪ ਸਭ ਖੂਬ ਖੁਸ਼ ਰਹੋ, ਆਪਸੀ ਭਾਈਚਾਰਾ ਬਣਿਆ ਰਵੇ। ਕਮੇਟੀ ਨੂੰ ਕਿਉਂਕਿ ਸਭ ਕੁਝ ਤੁਸੀਂ ਬਖਸ਼ਿਆ, ਇਹ ਕਲਮ, ਇਹ ਤਾਕਤ, ਇਹ ਸ਼ੌਹਰਤ ਤੁਹਾਡੀ ਬਖਸ਼ੀ ਹੈ। ਉਹਦੇ ਵਿੱਚੋਂ ਪੰਜ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਅਸੀਂ ਕਮੇਟੀ ਨੂੰ ਅਨਾਉਂਸ ਕਰਦੇ ਹਾਂ। ਹੋਰ ਵੀ ਸਦਾ ਵੀ ਮੈਂ ਤਾਂ ਹਮੇਸ਼ਾ ਇਹਨਾਂ ਨੂੰ ਕਿਹਾ, ਜਦੋਂ ਵੀ ਕਦੀ ਵੀ ਕੋਈ ਲੋੜ ਹੋਵੇ ਤੁਸੀਂ ਹੁਕਮ ਕਰ ਸਕਦੇ ਹੋ। ਇੱਕ ਵਾਰੀ ਦੁਬਾਰਾ ਆਪ ਸਭ ਨੂੰ ਅੱਜ ਦੇ ਇਸ ਮੇਲੇ ਦੀਆਂ, ਅੱਜ ਦੀਆਂ ਸ਼ੁਭ ਅਵਸਰ ਦੀਆਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਮੁਬਾਰਕ।